ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫੇਰ ਇੱਕ ਨਵੀਂ ਅਤੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਅੱਜ ਦਾ ਜਿਹੜਾ ਯੁੱਗ ਹੈ, ਟਾਈਮ ਹੈ, ਉਹ digital ਦਾ ਯੁੱਗ ਹੈ। ਜਿਵੇਂ ਕਿ ਅਸੀਂ ਗੱਲ ਕਰਦੇ ਹਾਂ digital india ਦੀ, ਸਿਰਫ ਇੱਕ ਸਕੈਨ ਕਰਨ ਦੇ ਨਾਲ ਅਸੀਂ ਪੈਸੇ ਆਸਾਨੀ ਦੇ ਨਾਲ ਭੇਜ ਸਕਦੇ ਹਾਂ, payment ਆਸਾਨੀ ਦੇ ਨਾਲ ਭੇਜ ਸਕਦੇ ਹਾਂ, ਮੰਗਵਾ ਸਕਦੇ ਹਾਂ। ਪਰ ਫਿਰ ਵੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਦੋਸਤ ਮਿੱਤਰ ਐਸੇ ਨੇ ਜਿਹੜੇ ਚੈੱਕਾਂ ਦੇ ਰਾਹੀਂ ਭੁਗਤਾਨ ਕਰਦੇ ਨੇ, ਜਿਹੜੇ ਬੈਂਕ ਦੇ cheque ਹੁੰਦੇ ਨੇ ਉਹਨਾਂ ਦੀ ਵਰਤੋਂ ਕਰਦੇ ਨੇ payment ਕਰਨ ਦੇ ਲਈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਜਲਦਬਾਜ਼ੀ ਦੇ ਵਿੱਚ ਕੋਈ cheque ਇਸ਼ੂ ਕਰ ਦਿੱਤਾ ਜਾਂਦਾ ਹੈ, ਕੋਈ cheque ਜਾਰੀ ਕਰ ਦਿੱਤਾ ਜਾਂਦਾ ਹੈ, ਕਿਸੇ ਨੂੰ ਕੋਈ bank cheque ਦੇ ਦਿੱਤਾ ਜਾਂਦਾ ਹੈ ਕਿਸੇ ਪਰਪਜ਼ ਦੇ ਲਈ, ਕੋਈ ਲਾਪਰਵਾਹੀ ਵਰਤ ਲਈ ਜਾਂਦੀ ਹੈ, ਤਾਂ ਫਿਰ ਇੱਕ ਵੱਡਾ ਨੁਕਸਾਨ ਵੀ ਝੱਲਣਾ ਪੈ ਸਕਦਾ ਹੈ। court ਕਚਹਿਰੀਆਂ ਦੇ, ਥਾਣਿਆਂ ਦੇ ਚੱਕਰ ਕੱਟਣੇ ਪੈ ਸਕਦੇ ਨੇ, ਪੈਸੇ ਦੀ ਬਰਬਾਦੀ ਹੋ ਸਕਦੀ ਹੈ, ਟਾਈਮ ਦੀ ਬਰਬਾਦੀ ਹੋ ਸਕਦੀ ਹੈ। ਇਸੇ ਲਈ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਇਸ cheque ਨੂੰ ਜਾਰੀ ਕਰਦੇ ਸਮੇਂ। ਜਿਵੇਂ ਕਿ ਅਸੀਂ ਗੱਲ ਕੀਤੀ ਹੈ digital ਦੀ, ਭਾਰਤ ਵਿੱਚ ਵੀ digital ਹੈ ਜਿਹੜਾ ਉਹ ਬਹੁਤ ਮਸ਼ਹੂਰ ਹੈ। ਅਸੀਂ ਹਰ ਰੋਜ਼ payment ਕਰਦੇ ਹਾਂ, ਗੂਗਲ ਪੇ, ਪੇਟੀਐਮ, ਫੋਨਪੇ, ਹੋਰ ਬਹੁਤ ਸਾਰੇ ਐਪ ਹੈਗੇ ਨੇ ਔਨਲਾਈਨ payment ਕਰਨ ਵਾਲੇ। ਹੁਣ ਜਿਹੜੇ ਦੇਸ਼ ਦੇ ਜ਼ਿਆਦਾਤਰ ਲੋਕ ਨੇ ਉਹ digital ਭੁਗਤਾਨ ਦੀ ਵਰਤੋਂ ਕਰਦੇ ਨੇ, ਪਰ ਜਿਹੜੇ ਲੋਕ ਚੈੱਕਾਂ ਰਾਹੀਂ ਲੈਣ ਦੇਣ ਕਰਦੇ ਨੇ ਉਹਨਾਂ ਦੇ ਲਈ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ। ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ, ਸਮਝਣੀ ਚਾਹੀਦੀ ਹੈ। cheque ਜਾਰੀ ਕਰਦੇ ਸਮੇਂ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇੱਕ ਛੋਟੀ ਜਿਹੀ ਗਲਤੀ ਵੀ ਵੱਡੇ ਨੁਕਸਾਨ ਦਾ ਕਾਰਨ ਬਣ ਸਕਦੀ ਹੈਗੀ। ਜਲਦਬਾਜ਼ੀ ਦੇ ਵਿੱਚ ਚੈੱਕਾਂ ਨੂੰ ਸੰਭਾਲਣ ਵਿੱਚ ਲਾਪਰਵਾਹੀ ਹੈ ਜਿਹੜੀ ਉਹ ਮਹਿੰਗੀ ਸਾਬਤ ਹੋ ਸਕਦੀ ਹੈ। cheque ਹੈ ਜਿਹੜਾ ਉਹ ਇੱਕ ਸ਼ਕਤੀਸ਼ਾਲੀ ਪਾਵਰਫੁੱਲ ਵਿੱਤੀ ਸਾਧਨ ਹੈ, ਜਿਸ ਰਾਹੀਂ ਪੈਸੇ ਦੇ ਲੈਣ ਦੇਣ ਦੀ ਜਿਹੜੀ ਸਹੂਲਤ ਹੈਗੀ ਉਹ ਦਿੱਤੀ ਜਾਂਦੀ ਹੈ। ਕਿਸੇ ਵੀ cheque 'ਤੇ ਸਾਈਨ ਕਰਨ ਤੋਂ ਪਹਿਲਾਂ, ਦਸਤਖਤ ਕਰਨ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਚਾਹੀਦਾ ਕਿ ਜਿਸ ਵਿਅਕਤੀ ਨੂੰ ਅਸੀਂ cheque ਦੇ ਰਹੇ ਹਾਂ ਉਹ ਕੌਣ ਹੈ ਅਤੇ ਇਸ ਦਾ ਉਦੇਸ਼ ਕੀ ਹੈ। ਅਸੀਂ ਬਿਨਾਂ ਕਿਸੇ ਜਾਣ ਪਹਿਚਾਣ ਦੇ, ਬਿਨਾਂ ਕਿਸੇ ਉਦੇਸ਼ ਦੇ ਕਿਸੇ ਨੂੰ cheque ਨਹੀਂ ਦੇ ਸਕਦੇ। ਜੇ ਅਸੀਂ ਕੋਈ ਇਹੋ ਜਿਹੀ ਜਲਦਬਾਜ਼ੀ ਕਰਦੇ ਹਾਂ, ਲਾਪਰਵਾਹੀ ਕਰਦੇ ਹਾਂ, ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਅਤੇ cheque ਜਾਰੀ ਕਰਦੇ ਸਮੇਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਜ਼ਰੂਰੀ ਹੁੰਦੀਆਂ ਨੇ।
ਸਾਈਨ ਕੀਤੇ cheque ਦੀ ਕਿਸੇ ਵੀ ਸਮੇਂ ਦੁਰਵਰਤੋਂ ਹੋ ਸਕਦੀ ਹੈ, ਮਿਸਯੂਜ ਹੋ ਸਕਦਾ ਹੈ। ਕਈ ਵਾਰੀ ਰਕਮ ਦਰਜ ਕਰਨ ਤੋਂ ਬਾਅਦ, payment ਭਰਨ ਤੋਂ ਬਾਅਦ, ਫਿਲ ਕਰਨ ਤੋਂ ਬਾਅਦ ਪੈਸੇ ਕਢਵਾ ਲਏ ਜਾਂਦੇ ਨੇ। ਇਸ ਕਾਰਨ ਤੁਹਾਨੂੰ ਭਾਰੀ ਵਿੱਤੀ ਨੁਕਸਾਨ ਵੀ ਝੱਲਣਾ ਪੈ ਸਕਦਾ ਹੈ। ਹਾਲਾਂਕਿ ਬਹੁਤ ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਜੇਕਰ ਧਿਆਨ ਵਿੱਚ ਰੱਖਿਆ ਜਾਵੇ ਤਾਂ ਬੇਲੋੜੀਆਂ ਮੁਸ਼ਕਲਾਂ ਤੋਂ ਬਚਣ ਦੇ ਵਿੱਚ ਮਦਦ ਮਿਲ ਸਕਦੀ ਹੈ। ਜਿਵੇਂ ਕਿ ਅਸੀਂ ਗੱਲ ਕੀਤੀ ਹੈ ਸਾਈਨਾਂ ਦੀ, ਦਸਤਖਤਾਂ ਦੀ। cheque 'ਤੇ ਦਸਤਖਤ ਕਰਨ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਦੇ ਬਾਰੇ 'ਚ ਵੀ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। cheque 'ਤੇ ਹਮੇਸ਼ਾ ਸਹੀ ਤਰੀਕ ਲਿਖੋ। ਇੱਕ ਗੱਲ ਤਾਂ ਇਹ ਹੋ ਗਈ, cheque ਜਾਰੀ ਕਰਦੇ ਸਮੇਂ ਉਸ 'ਤੇ ਲਿਖੀ ਤਰੀਕ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਇਹ ਤਰੀਕ ਉਸ ਦਿਨ ਦੇ ਨਾਲ ਮੇਲ ਖਾਂਦੀ ਹੋਵੇ ਜਦੋਂ ਤੁਸੀਂ ਇਸ ਨੂੰ ਜਾਰੀ ਕਰ ਰਹੇ ਹੋ। ਇਹ ਸਭ ਤੋਂ ਮਹੱਤਵਪੂਰਨ ਹੈ, ਤਰੀਕ ਵਾਲਾ ਜਿਹੜਾ ਅਸੀਂ ਪੁਆਇੰਟ ਨੋਟ ਕਰ ਰਹੇ ਹਾਂਗੇ। ਇਹ ਤੁਹਾਨੂੰ ਬਹੁਤ ਸਾਰੀਆਂ ਉਲਝਣਾਂ ਤੋਂ ਬਚਾ ਸਕਦਾ ਹੈ। ਇਹ ਦਰਸਾਉਂਦਾ ਕਿ cheque ਕਦੋਂ cash ਕੀਤਾ ਜਾ ਸਕਦਾ ਹੈ। ਗਲਤ ਤਰੀਕ ਦਰਜ ਕਰਨ ਦੇ ਨਾਲ ਬੈਂਕ ਦੁਆਰਾ cheque ਨੂੰ ਰੱਦ ਵੀ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਸਹੀ ਵਿੱਤੀ ਰਿਕਾਰਡ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ cheque 'ਤੇ ਜਿਹੜੀ ਸਿਆਹੀ ਹੁੰਦੀ ਹੈ, ਜਿਹੜਾ ਪੈੱਨ ਹੁੰਦਾ ਹੈ, ਕਲਮ ਹੁੰਦੀ ਹੈ, ਉਹ ਜਿਹੜਾ ਪੈੱਨ ਹੁੰਦਾ ਉਹ ਸਥਾਈ ਹੋਣਾ ਚਾਹੀਦਾ, ਪੱਕਾ ਹੋਣਾ ਚਾਹੀਦਾ। ਅਤੇ cheque ਨਾਲ ਛੇੜਛਾੜ ਤੋਂ ਬਚਣ ਦੇ ਲਈ ਉਸ ਪੱਕੇ ਪੈੱਨ ਦੀ ਸਥਾਈ ਸਿਆਹੀ ਦੀ ਵਰਤੋਂ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਤਾਂ ਜੋ ਇਸ ਨੂੰ ਬਾਅਦ ਦੇ ਵਿੱਚ ਸੰਪਾਦਿਤ ਜਾਂ ਬਦਲਿਆ ਨਾ ਜਾ ਸਕੇ, ਚੇਂਜ ਨਾ ਕੀਤਾ ਜਾ ਸਕੇ, ਐਡਿਟ ਨਾ ਕੀਤਾ ਜਾ ਸਕੇ। ਇਸ ਨਾਲ ਤੁਸੀਂ ਧੋਖਾਧੜੀ ਤੋਂ ਬਚ ਸਕਦੇ ਹੋਗੇ। ਅਤੇ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਖਾਤੇ ਵਿੱਚ ਕਾਫੀ ਬਕਾਇਆ ਰੱਖਣਾ ਜ਼ਰੂਰੀ ਹੁੰਦਾ ਹੈਗਾ। ਕਾਫੀ ਦਾ ਮਤਲਬ ਜਿੰਨਾ ਤੁਸੀਂ cheque ਭਰ ਰਹੇ ਹੋਗੇ, ਘੱਟੋ ਘੱਟ ਉਨਾ ਤਾਂ ਜ਼ਰੂਰ ਹੋਵੇ, ਹਾਲਾਂਕਿ ਉਸ ਤੋਂ ਜ਼ਿਆਦਾ ਹੀ ਹੋਣਾ ਚਾਹੀਦਾ, ਜਿਹਨੂੰ ਅਸੀਂ ਸਫੀਸ਼ੈਂਟ ਬੈਲੈਂਸ ਕਹਿ ਸਕਦੇ ਹਾਂ, ਫੰਡ ਕਹਿ ਸਕਦੇ ਹਾਂਗੇ। ਜੇਕਰ cheque ਬਾਊਂਸ ਹੋ ਜਾਂਦਾ ਤਾਂ ਤੁਹਾਨੂੰ ਜੁਰਮਾਨੇ ਦੇ ਨਾਲ ਨਾਲ ਜੇਲ੍ਹ ਵੀ ਭੁਗਤਣੀ ਪੈ ਸਕਦੀ ਹੈ, ਕਿਉਂਕਿ ਜੇ ਅਕਾਊਂਟ ਦੇ ਵਿੱਚ, ਖਾਤੇ ਦੇ ਵਿੱਚ ਬੈਲੈਂਸ ਪੂਰਾ ਹੋਊਗਾ ਤਾਂ ਹੀ cheque ਹੈ ਜਿਹੜਾ payment ਹੈ ਜਿਹੜੀ ਹੋ ਸਕਦੀ ਹੈ, ਅਦਰਵਾਈਜ਼ cheque ਬਾਊਂਸ ਹੋ ਸਕਦਾ ਹੈ। cheque ਬਾਊਂਸ ਹੋਣਾ court ਦੀ ਭਾਸ਼ਾ ਦੇ ਵਿੱਚ, ਅਦਾਲਤੀ ਭਾਸ਼ਾ ਦੇ ਵਿੱਚ ਇੱਕ ਕਾਨੂੰਨੀ ਅਪਰਾਧ ਮੰਨਿਆ ਜਾਂਦਾ ਹੈਗਾ। ਇੱਕ ਕਾਨੂੰਨ ਬਣਿਆ ਹੋਇਆ ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਅਠਾਰਾਂ ਸੌ ਇਕਿਆਸੀ ਦੇ ਵਿੱਚ ਬਣਿਆ ਸੀਗਾ। ਇਸ ਕਾਨੂੰਨ ਦੇ ਤਹਿਤ ਸਜ਼ਾ ਦਾ ਵੀ ਪ੍ਰਬੰਧ ਹੈ, ਜੇਲ੍ਹ ਦਾ ਵੀ ਪ੍ਰਬੰਧ ਹੈ। ਜਦੋਂ ਕੋਈ ਬੈਂਕ ਕਿਸੇ ਕਾਰਨ ਕਰਕੇ cheque ਨੂੰ ਰੱਦ ਕਰ ਦਿੰਦਾ ਹੈ ਅਤੇ ਭੁਗਤਾਨ ਨਹੀਂ ਕੀਤਾ ਜਾਂਦਾ ਤਾਂ ਇਸ ਨੂੰ cheque ਬਾਊਂਸ ਕਿਹਾ ਜਾਂਦਾ ਹੈ।
ਅਜਿਹਾ ਹੋਣ ਦਾ ਕਾਰਨ ਜ਼ਿਆਦਾਤਰ ਖਾਤੇ ਵਿੱਚ ਨਾ ਕਾਫੀ ਬਕਾਇਆ ਹੋਣਾ, ਜਿਵੇਂ ਕਿ ਅਸੀਂ ਗੱਲ ਕੀਤੀ ਸੀਗੀ, ਕਾਫੀ ਬਕਾਇਆ ਹੋਣਾ ਚਾਹੀਦਾ, ਸਫੀਸ਼ੈਂਟ ਬੈਲੈਂਸ ਹੋਣਾ ਚਾਹੀਦਾ ਖਾਤੇ ਦੇ ਵਿੱਚ। ਚੈੱਕ ਜਾਰੀ ਕਰਦੇ ਸਮੇਂ ਤੁਹਾਡੇ ਖਾਤੇ ਦੇ ਵਿੱਚ ਸਫੀਸ਼ੈਂਟ ਬੈਲੈਂਸ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਉਸ ਟਾਈਮ 'ਤੇ ਫੰਡ ਨਹੀਂ ਹੈਗਾ, ਬੈਲੈਂਸ ਨਹੀਂ ਹੈਗਾ, ਤਾਂ ਜਿਸ ਨੂੰ ਤੁਸੀਂ ਚੈੱਕ ਦੇ ਰਹੇ ਹੋ ਉਸ ਨੂੰ ਦੱਸਿਆ ਜਾਣਾ ਜ਼ਰੂਰੀ ਹੈ ਕਿ ਭਾਈ ਹਜੇ ਚੈੱਕ ਨਾ ਲਗਾਈਂ, ਹਜੇ ਖਾਤੇ 'ਚ ਪੈਸੇ, ਅਕਾਊਂਟ 'ਚ ਪੈਸੇ ਪਾਉਣੇ ਨੇ, ਫਿਰ ਚੈੱਕ ਲਗਾਈਂ। ਜੇ ਉਸਨੇ ਪਹਿਲਾਂ ਚੈੱਕ ਲਗਾਤਾ, ਖਾਤੇ 'ਚ ਪੈਸੇ ਨਹੀਂ ਹੈਗੇ, ਘੱਟ ਨੇ, ਤਾਂ ਫਿਰ ਚੈੱਕ ਬਾਊਂਸ ਹੋ ਜਾਊਗਾ, ਫਿਰ ਡਿਸਪਿਊਟ ਖੜ੍ਹਾ ਹੋ ਜਾਊਗਾ, ਫਿਰ ਉਹ ਨੋਟਿਸ ਭੇਜੂਗਾ। ਉਸ ਤੋਂ ਬਾਅਦ ਜੇ ਫਿਰ ਨਹੀਂ ਤੁਹਾਡਾ ਕੋਈ ਕੰਪਰੋਮਾਈਜ਼ ਹੁੰਦਾ, ਫਿਰ ਕੰਪਲੇਂਟ ਪਾਊਗਾ, court 'ਚ ਕੇਸ ਚੱਲੂਗਾ, ਸੌ ਸਿਆਪੇ ਛਿੜਨਗੇ। ਚੈੱਕ 'ਤੇ ਹਮੇਸ਼ਾ ਸਹੀ ਸਾਈਨ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ। ਉਸ ਵਿਅਕਤੀ ਦਾ ਨਾਮ ਸਾਫ਼ ਸ਼ਬਦਾਂ ਦੇ ਵਿੱਚ ਵੀ ਲਿਖਿਆ ਜਾਣਾ ਚਾਹੀਦਾ ਜਿਸ ਨੂੰ ਤੁਸੀਂ ਚੈੱਕ ਜਾਰੀ ਕਰਦੇ ਹੋਗੇ। ਸਹੀ ਢੰਗ ਨਾਲ ਲਿਖਿਆ ਨਾਮ ਇਹ ਯਕੀਨੀ ਬਣਾਊਗਾ ਕਿ ਚੈੱਕ ਸਹੀ ਮੰਜ਼ਿਲ 'ਤੇ ਪਹੁੰਚੇ, ਉਹ ਸਹੀ ਬੰਦੇ ਕੋਲੇ ਪਹੁੰਚੇ। ਨਾਮ ਲਿਖਣ ਵਿੱਚ ਗਲਤੀਆਂ ਚੈੱਕ ਕਲੀਅਰ ਕਰਨ ਵਿੱਚ ਦੇਰੀ ਦਾ ਕਾਰਨ ਬਣ ਸਕਦੀਆਂ ਨੇ। ਇਸ ਨੂੰ ਬੈਂਕ ਦੁਆਰਾ ਰੱਦ ਵੀ ਕੀਤਾ ਜਾ ਸਕਦਾ ਹੈਗਾ। ਚੈਂਕ ਚੈੱਕ ਜਾਰੀ ਕਰਦੇ ਸਮੇਂ ਦਸਤਖਤ ਵੱਲ, ਸਾਈਨਾਂ ਵੱਲ ਧਿਆਨ ਜ਼ਰੂਰ ਦਿੱਤਾ ਜਾਣਾ ਚਾਹੀਦਾ। ਇੱਕ ਵਾਰੀ ਚੈੱਕ ਭਰਨ ਤੋਂ ਬਾਅਦ ਦੁਬਾਰਾ ਵੀ ਉਸ ਨੂੰ ਚੈੱਕ ਕੀਤਾ ਜਾਣਾ ਜ਼ਰੂਰੀ ਹੈ। ਜਦੋਂ ਵੀ ਤੁਸੀਂ bank check 'ਤੇ ਸਾਈਨ ਕਰਦੇ ਹੋ ਤਾਂ ਯਾਦ ਰੱਖੋ ਕਿ ਤੁਹਾਨੂੰ ਉਸੇ ਤਰੀਕੇ ਨਾਲ ਸਾਈਨ ਕਰਨੇ ਪੈਣਗੇ ਜਿਵੇਂ ਕਿ ਪਹਿਲਾਂ ਤੁਸੀਂ ਸੰਬੰਧਿਤ ਬੈਂਕ ਸਾਫਾ ਸ਼ਾਖਾ ਦੇ ਰਿਕਾਰਡ ਵਿੱਚ ਦਰਜ ਕਰਵਾਏ ਹੋਏ ਨੇ। ਕਹਿਣ ਤੋਂ ਭਾਵ ਕਿ ਕਈ ਵਾਰੀ ਕਈ ਲੋਕਾਂ ਦੇ ਵੱਖ-ਵੱਖ ਬੈਂਕਾਂ ਦੇ ਵਿੱਚ ਵੱਖ-ਵੱਖ ਸਾਈਨ ਹੁੰਦੇ ਨੇਗੇ। ਜੇਕਰ ਤੁਸੀਂ ਵੀ ਅਜਿਹਾ ਕੀਤਾ ਕਿ ਵੱਖ-ਵੱਖ ਬੈਂਕਾਂ ਦੇ ਵਿੱਚ ਵੱਖ-ਵੱਖ ਦਸਤਖਤ ਨੇ, ਸਾਈਨ ਨੇ, ਤਾਂ bank check 'ਤੇ ਸਾਈਨ ਕਰਦੇ ਸਮੇਂ ਸਾਵਧਾਨ ਰਹੋ। ਜੇ ਸਾਈਨ ਗਲਤ ਹੋ ਗਏ, ਕਿਸੇ ਹੋਰ ਸਾਈਨ ਤੁਸੀਂ ਕਿਸੇ ਹੋਰ ਬੈਂਕ ਦੇ ਯੂਜ਼ ਕਰ ਲਏ, ਤਾਂ ਫਿਰ ਗੜਬੜ ਹੋ ਜੂਗੀ, ਚੱਕਰ ਪੈ ਜੂਗਾ, ਖੱਜਲ ਖੁਆਰੀ ਵੱਧ ਜੂਗੀ। ਚੈੱਕ ਦੇ ਵਿੱਚ ਜਿਵੇਂ ਅਸੀਂ ਅਮਾਊਂਟ ਭਰਦੇ ਹਾਂ, ਸ਼ਬਦਾਂ ਵਿੱਚ ਭਰਦੇ ਹਾਂ, ਅੰਕਾਂ ਦੇ ਵਿੱਚ ਭਰਦੇ ਹਾਂ, ਉਸ ਅਮਾਊਂਟ ਨੂੰ ਭਰਦੇ ਸਮੇਂ ਵੀ ਇਹ ਧਿਆਨ 'ਚ ਰੱਖਣਾ ਚਾਹੀਦਾ ਕਿ ਜਦੋਂ ਵੀ ਤੁਸੀਂ ਕਿਸੇ ਚੈੱਕ ਨੂੰ ਭਰਦੇ ਹੋ, ਚੈੱਕ ਰਾਹੀਂ ਭੁਗਤਾਨ ਕਰਦੇ ਹੋ, ਤਾਂ ਨਾਮ ਅਤੇ ਰਕਮ ਦੇ ਸੰਬੰਧ ਵਿੱਚ ਸ਼ਬਦਾਂ ਅਤੇ ਅੰਕੜਿਆਂ ਵਿਚਕਾਰ ਬਹੁਤ ਜ਼ਿਆਦਾ ਸਪੇਸ ਨਾ ਛੱਡੋ, ਥਾਂ ਨਾ ਛੱਡੋ, ਜਗ੍ਹਾ ਨਾ ਛੱਡੋ। ਜ਼ਿਆਦਾ ਜਗ੍ਹਾ ਹੋਣ ਨਾਲ ਨਾਮ ਵਿੱਚ ਅਤੇ ਰਕਮ ਜਿਹੜੀ ਆਪਾਂ ਭਰ ਦਿਆਂਗੇ ਅੰਕਾਂ ਦੇ ਵਿੱਚ, ਉਸ ਦੇ ਵਿੱਚ ਛੇੜਛਾੜ ਹੋਣ ਦੀ ਸੰਭਾਵਨਾ ਜਿਹੜੀ ਉਹ ਵੱਧ ਸਕਦੀ ਹੈਗੀ। ਇਸ ਤੋਂ ਇਲਾਵਾ ਇਹ ਵੀ ਯਕੀਨੀ ਬਣਾਓ ਕਿ ਸ਼ਬਦਾਂ ਵਿੱਚ ਭਰੀ ਗਈ ਰਕਮ ਅੰਕੜਿਆਂ ਵਿੱਚ ਵੀ ਇੱਕੋ ਜਿਹੀ ਹੋਣੀ ਚਾਹੀਦੀ ਹੈ, ਮੇਲ ਖਾਵੇ। ਜੋ ਅੰਕਾਂ ਵਿੱਚ ਭਰਿਆ ਉਹ ਸ਼ਬਦਾਂ ਵਿੱਚ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਕਿ ਅੰਕਾਂ ਵਿੱਚ ਕੁਝ ਹੋਰ ਭਰਤਾ, ਸ਼ਬਦਾਂ 'ਚ ਕੁਝ ਹੋਰ ਭਰਤਾ। ਇਸੇ ਕਰਕੇ ਮੁੱਕਦੀ ਗੱਲ ਇਹ ਹੈ ਕਿ cheque ਨੂੰ ਭਰਦੇ ਸਮੇਂ ਪੂਰਾ ਧਿਆਨ ਹੈ ਜਿਹੜਾ ਉਹ cheque ਭਰਨ ਦੇ ਵਿੱਚ ਹੋਣਾ ਚਾਹੀਦਾ, ਤਾਂ ਕਿ ਕੋਈ ਗਲਤੀ ਨਾ ਹੋਵੇ। ਜਿਹੜੇ ਬੈਂਕ ਨੇ ਉਹ cheque ਤਾਂ ਹੀ ਸਵੀਕਾਰ ਕਰਨਗੇ ਜੇਕਰ ਰਕਮ ਦੋਵਾਂ ਪਾਸਿਆਂ ਤੋਂ ਮੇਲ ਖਾਂਦੀ ਹੋਵੇ, ਨਹੀਂ ਤਾਂ ਫਿਰ ਬੈਂਕ ਹੈ ਜਿਹੜਾ ਉਹ cheque ਰੱਦ ਕਰ ਦੂਗਾ। cheque 'ਤੇ ਦਸਤਖਤ ਕਰਕੇ ਨਾ ਰੱਖੋ, ਜਿਵੇਂ ਕਿ ਅਸੀਂ ਐਡਵਾਂਸ ਦੇ ਵਿੱਚ ਹੀ cheque ਨੂੰ ਦਸਤਖਤ ਕਰਕੇ ਰੱਖ ਲਈਏ, ਬੈਗ 'ਚ ਰੱਖ ਲਈਏ, ਕਾਰ 'ਚ ਰੱਖ ਲਈਏ, ਕਿਸੇ ਦਫ਼ਤਰ 'ਚ ਰੱਖ ਲਈਏ। ਕੋਈ ਵੀ ਵਿਅਕਤੀ, ਕੋਈ ਅਣਜਾਣ ਵਿਅਕਤੀ ਜਾਂ ਕੋਈ ਆਪਣਾ ਵੀ ਉਸ ਦਾ ਮਿਸਯੂਜ ਕਰ ਸਕਦਾ ਹੈਗਾ। ਅਤੇ ਨਾ ਹੀ cheque 'ਤੇ ਸਾਈਨ ਕਰਕੇ ਕਿਸੇ ਨੂੰ ਦਿਓ, ਖਾਲੀ cheque ਵੀ ਨਾ ਕਿਸੇ ਨੂੰ ਦਿਓ। ਕਦੇ ਵੀ ਕਿਸੇ ਨੂੰ ਖਾਲੀ cheque ਨਾ ਦਿਓ, ਭਾਵੇਂ ਉਹ ਵਿਅਕਤੀ ਕਿੰਨਾ ਵੀ ਭਰੋਸੇਮੰਦ ਕਿਉਂ ਨਾ ਹੋਵੇ, ਕਿੰਨਾ ਵੀ ਨਜ਼ਦੀਕੀ ਕਿਉਂ ਨਾ ਹੋਵੇ, ਕਿੰਨਾ ਵੀ ਕਲੋਜ਼ ਕਿਉਂ ਨਾ ਹੋਵੇ। ਇਸ ਦਾ ਕਾਰਨ ਇਹ ਹੈ ਕਿ ਇਸ ਵਿੱਚ ਕੋਈ ਵੀ ਰਕਮ ਭਰੀ ਜਾ ਸਕਦੀ ਹੈ, ਮਿਸਯੂਜ ਹੋ ਸਕਦਾ। ਜੇਕਰ ਰਿਸ਼ਤਾ ਜਿਹੜਾ ਉਹ ਵਿਗੜ ਜਾਂਦਾ ਕਿਸੇ ਦੇ ਨਾਲੇ, ਕਈ ਵਾਰੀ ਕੋਈ ਮਤਭੇਦ ਪ ਪੈਦਾ ਹੋ ਜਾਂਦੇ ਨੇ, ਜੇ ਉਸਦੇ ਕੋਲੇ ਕੋਈ cheque ਹੈਗਾ ਤੁਹਾਡਾ ਤਾਂ ਉਹ ਮਿਸਯੂਜ ਕਰ ਸਕਦਾ। ਜਾਂ ਫਿਰ ਕਈ ਵਾਰੀ ਦੂਜਾ ਵਿਅਕਤੀ ਆਪਣਾ ਮਨ ਬਦਲ ਲੈਂਦਾ, ਬੇਈਮਾਨਾ ਆ ਜਾਂਦਾ, ਤਾਂ ਫਿਰ ਉਹ ਜਾਂ ਤਾਂ ਤੁਹਾਡਾ ਖਾਤਾ ਖ ਖਾਲੀ ਕਰ ਸਕਦਾ, ਜਾਂ ਫਿਰ ਜੇ ਉਹ cheque ਬਾਊਂਸ ਹੋ ਜੂਗਾ, ਤੁਹਾਡੇ ਖਿਲਾਫ ਕੰਪਲੇਂਟ ਕਰ ਸਕਦਾ, court case ਹੈ ਜਿਹੜਾ ਉਹ ਸਟਾਰਟ ਕਰ ਸਕਦਾ। ਦੋਨੋਂ ਧਿਰਾਂ ਦੀ ਖੱਜਲ ਖੁਆਰੀ ਵਧੂਗੀ, ਟਾਈਮ, ਪੈਸਾ ਵ ਖਰਾਬ ਹੋਊਗਾ, ਟੈਨਸ਼ਨ ਹੋਊਗੀ, ਸਟਰੈਸ ਹੋਊਗੀ। ਜਿਹੜੇ cheque ਦੇ ਵੇਰਵੇ ਨੇ ਉਹ ਵੀ ਆਪਣੇ ਕੋਲ ਰੱਖਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਜਦੋਂ ਵੀ ਤੁਸੀਂ ਕਿਸੇ ਨੂੰ bank check ਰਾਹੀਂ ਭੁਗਤਾਨ ਕਰਦੇ ਹੋ, cheque ਕਿਸੇ ਨੂੰ ਦਿੰਦੇ ਹੋ, ਤਾਂ cheque ਦੇ ਜਿਹੜੇ ਵੇਰਵੇ ਹੁੰਦੇ ਨੇ, ਜਿਵੇਂ cheque ਦਾ ਨੰਬਰ ਹੁੰਦਾ, ਖਾਤੇ ਦਾ ਨੰਬਰ ਹੁੰਦਾ, ਰਕਮ ਅਤੇ ਤਰੀਕ ਹੈ, ਉਹ ਸਾਰੀ ਲਿਖ ਲਓ, ਨੋਟ ਕਰ ਲਓ। ਜਿਹੜਾ ਰਿਕਾਰਡ ਹੈ ਉਹ ਮੇਨਟੇਨ ਰੱਖੋ। Cheque ਦੀ ਫੋਟੋ ਸਟੇਟ ਕਾਪੀ, cheque ਦੀ ਫੋਟੋ, ਸਾਰਾ ਰਿਕਾਰਡ ਰੱਖਣਾ ਜ਼ਰੂਰੀ ਹੈ। ਜੇਕਰ ਤੁਹਾਨੂੰ cheque ਰੱਦ ਕਰਨ ਦੀ ਲੋੜ ਹੈ ਤਾਂ ਇਹ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋ ਸਕਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਪਤਾ ਲੱਗ ਸਕਦਾ ਹੈ ਕਿ ਕੀ ਕੋਈ cheque ਗਲਤ ਥਾਂ 'ਤੇ ਚਲਾ ਗਿਆ ਜਾਂ ਫਿਰ ਕਿੱਥੇ ਗਿਆ, ਜਾਂ ਕਿਸੇ ਨੇ ਤੁਹਾਡੀ ਜਾਣਕਾਰੀ ਤੋਂ ਬਿਨਾਂ ਚੈੱਕ ਬੁੱਕ ਤੋਂ cheque ਲੈ ਲਿਆ, ਕੋਈ cheque ਮਿਸ ਤਾਂ ਨਹੀਂ ਹੈਗਾ, ਤੁਸੀਂ ਇਹ cheque ਕਿਹਨੂੰ ਦਿੱਤਾ ਸੀਗਾ, ਕਦੋਂ ਦਿੱਤਾ ਸੀਗਾ, ਉਹ ਪੂਰਾ ਜਿਹੜਾ ਰਿਕਾਰਡ ਹੈ ਉਹ ਤੁਹਾਡੇ ਕੋਲੇ ਹੋਊਗਾ। ਜਦੋਂ ਤੁਸੀਂ ਇਹ ਸਾਰੀਆਂ ਗੱਲਾਂ ਧਿਆਨ ਵਿੱਚ ਰੱਖੋਗੇ ਤਾਂ ਤੁਸੀਂ cheque ਦਾ ਮਿਸਯੂਜ ਹੋਣ ਤੋਂ ਬਚ ਸਕਦੇ ਹੋ, ਖੱਜਲ ਖੁਆਰੀ ਤੋਂ ਬਚ ਸਕਦੇ ਹੋ। ਆਪਣਾ ਟਾਈਮ, ਸਮਾਂ, ਜਿਹੜਾ ਕੀਮਤੀ ਸਮਾਂ ਹੈ, ਤੁਹਾਡਾ ਜਿਹੜਾ ਪੈਸਾ ਹੈ, ਉਸ ਨੂੰ ਬਚਾ ਸਕਦੇ ਹੋ। ਕਹਿਣ ਤੋਂ ਭਾਵ ਖੱਜਲ ਖੁਆਰੀਆਂ ਤੋਂ ਬਚ ਸਕਦੇ ਹੋ। ਇਹ ਤਾਂ ਕੁਝ ਕੁ ਗੱਲਾਂ ਹੈਗੀਆਂ ਸੀ bank check ਦੇ ਸੰਬੰਧ ਵਿੱਚ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ cheque ਜਾਰੀ ਕਰਦੇ ਸਮੇਂ। ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।